के लिए जो गलत बयान दिए हैं लोकसभा में, उनके विरोध में आज गली नंबर 12 चौक के बाहर अबोहर शहर में उनके पुतले जलाए जा रहे हैं।
ਰਾਹੁਲ ਗਾਂਧੀ
लेते हैं जानकारी इनसे, हमारे लोकेश शर्मा जी से।
ਦੇਖੋ ਜਤਿਨ ਜੀ, ਜਿਵੇਂ ਤੁਹਾਨੂੰ ਪਤਾ ਹੈ, ਆਪਣੀ ਸੰਸਦ ਦੇ ਅੰਦਰ ਰਾਹੁਲ ਗਾਂਧੀ ਜੀ ਦੁਆਰਾ ਜਿਹੜਾ ਬਿਆਨ ਦਿੱਤਾ ਗਿਆ, ਜਿਹੜੇ ਸ਼ਬਦ ਬੋਲੇ ਗਏ ਹਿੰਦੂ ਪਰਿਵਾਰ ਬਾਰੇ, ਹਿੰਦੂਆਂ ਬਾਰੇ, ਕਹਿੰਦੇ ਹਿੰਦੂ ਹਿੰਸਾ ਫੈਲਾਉਂਦੇ ਹੈ ਤੇ ਹਿੰਦੂਆਂ ਨੂੰ ਹਿੰਸਕ ਦੱਸਿਆ ਗਿਆ ਹੈ। ਮੈਂ ਇਹਦੀ ਘੋਰ ਨਿੰਦਾ ਕਰਦਾ ਤੇ ਇਸੇ ਸਰੂਪ ਅਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਉਹਨਾਂ ਦਾ ਪੁਤਲਾ ਸਾੜਾਂਗੇ ਤੇ ਨਾਲੇ ਹੀ ਅਸੀਂ ਇਹ ਚੇਤਾਵਨੀ ਦਿੰਦੇ ਹਾਂ ਵੀ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ ਵੀ ਹਿੰਦੂ ਹਿੰਸਾ ਫੈਲਾਉਂਦੇ ਨੇ, ਤੇ ਇਹਦੇ ਉੱਤੇ ਧਾਰਾ 295 ਏ ਦੇ ਤਹਿਤ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਉਹ ਧਾਰਾ ਲੱਗਣੀ ਚਾਹੀਦੀ ਹੈ ਤੇ ਬਣਦੀ ਕਾਰਵਾਈ ਇਹਦੇ ਤੇ ਕਰਨੀ ਚਾਹੀਦੀ ਹੈ। ਅਸੀਂ ਕਾਂਗਰਸ ਪਾਰਟੀ ਦਾ ਬਾਈਕਾਟ ਕਰਦੇ ਹਾਂ, ਇਹਦੇ ਸਮਾਜ ਦਾ ਅਸੀਂ ਬਾਈਕਾਟ ਕਰਦੇ ਹਾਂ ਜਿਹੜਾ ਹਿੰਦੂਆਂ ਨੂੰ ਗਲਤ ਦੱਸਦਾ ਹੈ। ਹਿੰਦੂ ਹਰੇਕ ਥਾਂ ਖੜੇ ਰਹਿੰਦੇ ਨੇ, ਹਰੇਕ ਸਮਾਜਿਕ ਕਾਰਜ ਦੇ ਅੰਦਰ ਅੱਗੇ ਆਉਂਦੇ ਨੇ। ਹਿੰਦੂ ਪਰਿਵਾਰ ਜਿੱਥੇ ਸੇਵਾ ਭਾਵਨਾ ਨਾਲ ਬਾਜ਼ਾਰ 'ਚ ਕਾਰਜ ਕਰਦੇ ਨੇ, ਸਮਾਜਿਕ ਕਾਰਜ ਕਰਦੇ ਨੇ, ਰਾਜਨੀਤਿਕ ਦਲਾਂ ਦੇ ਅੰਦਰ ਵੀ ਹਿੰਦੂ ਭਾਈਚਾਰੇ ਦਾ ਬਹੁਤ ਵੱਡਾ ਯੋਗਦਾਨ ਹੈ। ਪਰ ਜਿਹੜਾ ਹਿੰਸਕ ਸ਼ਬਦ ਯੂਜ਼ ਕੀਤਾ ਉਹਨਾਂ ਨੇ ਸੰਸਦ ਦੇ ਅੰਦਰ, ਉਹ ਬਹੁਤ ਗਲਤ ਹੈ, ਨਿੰਦਣੀਯੋਗ ਹੈ। ਤੇ ਇਸ ਲਈ ਅਸੀਂ ਰਾਹੁਲ ਗਾਂਧੀ ਦਾ ਤੇ ਕਾਂਗਰਸ ਪਾਰਟੀ ਦਾ ਪੂਰੇ ਦੇਸ਼ ਵਾਸੀਆਂ ਨੂੰ ਕਹਿੰਦੇ ਹਾਂ ਵੀ ਬਾਈਕਾਟ ਕਰਨਾ ਚਾਹੀਦਾ। ਜਿੰਨਾ ਹਿੰਦੂ ਸਮਾਜ ਹੈ ਸਾਡਾ, ਉਹਨੂੰ ਰਾਹੁਲ ਗਾਂਧੀ ਪਲੱਸ ਕਾਂਗਰਸ ਪਾਰਟੀ ਦਾ ਸੰਪੂਰਨ ਬਾਈਕਾਟ ਕਰਨਾ ਚਾਹੀਦਾ, ਤਾਂ ਕਿ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਪਤਾ ਲੱਗੇ ਵੀ ਹਿੰਦੂ ਕੀ ਚੀਜ਼ ਹੈ।
हमारे यहाँ सिक्योरिटी के लिए मैडम पलमन रानी यहाँ पहुँची हैं। अबोहर शहर गली नंबर 12 चौक के बाहर राहुल गांधी का जल्द पुतला साड़ा जाएगा।
ਆਹੋ ਚਾਹੀਦੀ ਆ। ਰਾਹੁਲ ਗਾਂਧੀ, ਰਾਹੁਲ ਗਾਂਧੀ, ਰਾਹੁਲ ਗਾਂਧੀ, ਰਾਹੁਲ ਗਾਂਧੀ, ਰਾਹੁਲ ਗਾਂਧੀ, ਰਾਹੁਲ ਗਾਂਧੀ।
राहुल गांधी का पुतला साड़ा जा रहा है अबोहर 12 नंबर के बाहर।
ਰਾਹੁਲ ਗਾਂਧੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਰਾਹੁਲ ਗਾਂਧੀ ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਹੁਲ ਗਾਂਧੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!